ਕ੍ਰਾਂਤੀਕਾਰੀ ਕਿਸਾਨ ਯੂਨੀਅਨ ਨੇ ਦਾਣਾ ਮੰਡੀ ਗੁਰੂਹਰਸਹਾਏ ਵਿੱਚ ਕੀਤੀ ਵਿਸ਼ਾਲ ਕਿਸਾਨ ਮਜ਼ਦੂਰ ਪੰਚਾਇਤ। ਝੋਨੇ ਦਾ ਦਾਣਾ ਦਾਣਾ ਖਰੀਦਣ ਦਾ ਤੁਰੰਤ ਪ੍ਰਬੰਧ ਕਰੇ ਸਰਕਾਰ -ਦਰਸ਼ਨਪਾਲ। ਤਸਵੀਰਾਂ ਗੁਰੂਹਰਸਹਾਏ ਦੀ ਦਾਣਾ ਮੰਡੀ ਦੀਆਂ ਹਨ, ਜਿੱਥੇ ਕਿ ਅੱਜ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਤੋਂ ਇਲਾਵਾ ਵੱਖ-ਵੱਖ ਹੋਰ ਕਿਸਾਨ ਮਜ਼ਦੂਰ, Technically Democratic Teacher Front, Pensioners, Verka Milk Plant Worker Union, Arhti Association ਆਦਿ ਵੱਖ-ਵੱਖ ਜਥੇਬੰਦੀਆਂ ਨੇ ਵੱਡੇ ਪੱਧਰ ਤੇ ਭਾਗ ਲਿਆ। ਹਜ਼ਾਰਾਂ ਦੀ ਗਿਣਤੀ ਵਿੱਚ ਇਕੱਤਰ ਹੋਏ ਲੋਕਾਂ ਨੇ ਜੋਸ਼ੀਲੇ ਨਾਅਰਿਆਂ ਨਾਲ ਸਰਕਾਰ ਖਿਲਾਫ ਆਵਾਜ਼ ਬੁਲੰਦ ਕੀਤੀ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਸੂਬਾ ਪ੍ਰੈਸ ਸਕੱਤਰ ਅਵਤਾਰ ਸਿੰਘ ਮਹਿਮਾ ਨੇ ਅੱਜ ਦੇ ਹੋਏ ਇਕੱਠ ਬਾਰੇ ਜਾਣਕਾਰੀ ਅਤੇ ਮੰਗਾਂ ਬਾਰੇ ਦੱਸਿਆ। ਸੂਬਾ ਪ੍ਰਧਾਨ ਡਾਕਟਰ ਦਰਸ਼ਨ ਦਰਸ਼ਨਪਾਲ ਨੇ ਕਿਹਾ ਕਿ ਸਰਕਾਰ ਕਿਸਾਨਾਂ ਕਿਸਾਨਾਂ ਦੇ ਝੋਨੇ ਅਤੇ ਬਾਸਮਤੀ ਦਾ ਦਾਣਾ ਦਾਣਾ ਖਰੀਦਣ ਦਾ ਤੁਰੰਤ ਪ੍ਰਬੰਧ ਕਰੇ, ਨਹੀਂ ਤਾਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਸੰਯੁਕਤ ਕਿਸਾਨ ਮੋਰਚੇ ਨਾਲ ਰਲ ਕੇ ਤਿੱਖਾ ਸੰਘਰਸ਼ ਕਰੇਗੀ। ਇਸ ਮੌਕੇ ਹੋਰ ਵੱਡੇ ਪੱਧਰ ਤੇ ਕਿਸਾਨ ਆਗੂ ਅਤੇ ਕਿਸਾਨ ਹਾਜ਼ਰ ਸਨ। ਤਸਵੀਰਾਂ ਮੰਡੀ ਗੁਰੂ ਹਰਸਹਾਏ ਦੀਆਂ ਹਨ, ਤੁਸੀਂ ਦੇਖ ਰਹੇ ਹੋ ਇਸ ਟਾਈਮ ਮੰਡੀ ਗੁਰੂ ਹਰਸਹਾਏ ਦੀਆਂ ਮੰਡੀ ਦੀਆਂ ਤਸਵੀਰਾਂ। ਆਓ ਆਪਾਂ ਕਰਦੇ ਹਾਂ ਮੌਕੇ ਤੇ ਪਹੁੰਚੇ ਕਿਸਾਨ ਆਗੂਆਂ ਨਾਲ ਗੱਲਬਾਤ ਤੇ ਹੋਰ ਜਾਣਕਾਰੀ ਲੈਂਦੇ ਹਾਂ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ ਸੁਝਾਅ ਵੀ ਜ਼ਰੂਰ ਦੇਣਾ ਜੀ।
ਪਿਛਲੇ ਸਾਲ ਦਾ ਚੌਲ ਤਿਆਰ ਮਿੱਲਾਂ ਤੇ ਤੁਰੰਤ ਮੁਫਤ ਕਰੋ। ਕਿਸਾਨਾਂ ਦੇ ਕੱਖ ਬਿਜਲੀ ਡੀਏਪੀ ਦਾ ਪ੍ਰਬੰਧ ਕਰੋ। ਬਿਜਲੀ ਨੀਤੀ ਵੀਹ ਸੌ ਬਾਈ ਲਾਗੂ ਕਰਨੇ ਬੰਦ ਕਰੋ। ਖੇਤਾਂ ਦੇ ਮੀਟਰ ਦੇ ਲਾਉਣੇ ਬੰਦ ਕਰੋ। ਕ੍ਰਾਂਤੀਕਾਰੀ ਕਿਸਾਨ ਯੂਨੀਅਨ ਜਿੰਦਾਬਾਦ। ਕਿਸਾਨਾਂ ਦਾ ਏਕਾ ਜਿੰਦਾਬਾਦ।
ਪ੍ਰਧਾਨ ਜੀ, ਅੱਜ ਜਿਹੜਾ ਇੱਥੇ ਦਾਣਾ ਮੰਡੀ 'ਚ ਪ੍ਰੋਗਰਾਮ ਹੋਇਆ, ਇਸ ਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਅੱਜ ਦੇਖੋ, ਇੱਥੇ ਮਹਾ ਪੰਚਾਇਤ ਹੋਈ ਹੈ ਕਿਸਾਨਾਂ ਤੇ ਮਜ਼ਦੂਰਾਂ ਦੀ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਤੇ ਅਤੇ ਦਲਿਤ ਅਤੇ ਮਜ਼ਦੂਰ ਮੁਕਤੀ ਮੋਰਚੇ ਵੱਲੋਂ ਅੱਜ ਦੀ ਕਿਸਾਨ ਤੇ ਮਜ਼ਦੂਰ ਪੰਚਾਇਤ ਦੇ ਵਿੱਚ ਹਾਜ਼ਰੀ ਲਵਾਈ ਗਈ। ਵੱਡੀ ਗਿਣਤੀ 'ਚ ਕਿਸਾਨਾਂ ਦੀ ਸੀ। ਕ੍ਰਾਂਤੀਕਾਰੀ ਕਿਸਾਨ ਯੂਨੀਅਨ ਨੇ ਇਹ ਕਿਸਾਨ ਪੰਚਾਇਤਾਂ ਕਰਨ ਦਾ ਫੈਸਲਾ ਲਿਆ ਸੀ। ਬਾਅਦ ਚ ਦਲਿਤ ਅਤੇ ਮਜ਼ਦੂਰ ਮੁਕਤੀ ਮੋਰਚੇ ਨੇ ਵੀ ਵਿੱਚ ਸ਼ਾਮਲ ਹੋਣ ਦਾ ਫੈਸਲਾ ਕਰ ਲਿਆ। ਕ੍ਰਾਂਤੀਕਾਰੀ ਕਿਸਾਨ you- union ਹੈ ਜਿਹੜੀ, ਇਹਦੇ ਵੱਲੋਂ ਸਾਰੇ ਪੰਜਾਬ ਦੇ ਵਿੱਚ ਕਿਸਾਨ ਪੰਚਾਇਤਾਂ ਕਰਕੇ ਕਿਸਾਨਾਂ ਨੂੰ ਅ, ਚੇਤਨ ਕਰਨ, ਉਹਨਾਂ ਦੀਆਂ ਮੰਗਾਂ ਬਾਰੇ, ਸੰਯੁਕਤ ਕਿਸਾਨ ਮੋਰਚੇ ਬਾਰੇ, ਸੰਘਰਸ਼ ਬਾਰੇ, ਸੰਘਰਸ਼ਮਈ ਅੰਦੋਲਨ ਬਾਰੇ, ਉਹਦੇ ਬਾਰੇ ਜਾਗਰਤ ਕੀਤਾ ਜਾ ਰਿਹਾ। ਔਰ ਇਹ ਇੱਕ ਪੰਚਾਇਤ ਆਲਰੇਡੀ ਪਟਿਆਲਾ ਫਤਿਹਗੜ੍ਹ ਦੀ ਹੋ ਚੁੱਕੀ, ਅੱਜ ਫਾਜ਼ਿਲਕਾ ਫਿਰੋਜ਼ਪੁਰ ਦੀ ਸੀ, ਅਠਾਈ ਤਰੀਕ ਨੂੰ ਬਰਨਾਲਾ, ਮਾਨਸਾ, ਬਠਿੰਡੇ ਦੀ ਹੈ, ਫਿਰ ਮ- ਮੁਕਤਸਰ, ਮੋਗਾ ਤੇ ਨਾਲ ਫਰੀਦਕੋਟ ਦੀ ਕੱਲ੍ਹ ਨੂੰ ਹੈ, ਤੇ ਤਿੰਨ ਤਰੀਕ ਨੂੰ ਫਿਰ ਸਾਡੀ ਬਟਾਲੇ ਅ, ਕਿਸਾਨ ਪੰਚਾਇਤ ਹੈ, ਤਿੰਨ ਨੂੰ ਗੁਰਦਾਸਪੁਰ ਜ਼ਿਲ੍ਹੇ ਦੀ।
ਇਹ ਜਿਹੜੇ ਕਿਸਾਨਾਂ ਤੇ ਮਜ਼ਦੂਰਾਂ ਦੇ ਮੁੱਦੇ ਨੇ, ਜਿਹਦੇ ਵਿੱਚ ਬੇਰੁਜ਼ਗਾਰੀ ਹੋ ਗਿਆ, ਨਸ਼ੇ ਹੋ ਗਏ, ਐਮਐਸਪੀ ਦਾ ਮੁੱਦਾ ਹੋ ਗਿਆ, ਕਿਸਾਨਾਂ ਨੂੰ ਪੈਨਸ਼ਨ, ਫਸਲਾਂ ਦਾ ਬੀਮਾ, ਲਖੀਮਪੁਰ ਖੀਰੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਵਗੈਰਾ ਵਗੈਰਾ ਦੇ ਉੱਤੇ ਲੋਕਾਂ ਨੂੰ ਅਸੀਂ ਸਾਰੇ ਬੁਲਾਰਿਆਂ ਨੇ ਵਿਚਾਰ ਰੱਖੇ ਔਰ ਵਿਚਾਰ ਰੱਖਣ ਦੇ ਨਾਲ ਨਾਲ ਲੋਕਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਔਰ ਅਗਲੇ ਅੰਦੋਲਨ ਦੀ ਤਿਆਰੀ ਕਰਨ ਵਾਸਤੇ ਲੋਕਾਂ ਨੂੰ ਜਾਗਰੂਕ ਕੀਤਾ।
ਇਹ ਆਪਣਾ ਡਾਕਟਰ ਸਾਹਿਬ ਜੀ, ਜਿੱਥੇ ਵੱਡੇ ਪੱਧਰ ਤੇ ਹੁਣ ਨਵੀਆਂ ਅਪਡੇਟਾਂ ਦੋ ਆਈਆਂ ਕਿਸਾਨਾਂ ਨੂੰ ਲੈ ਕੇ, ਜਿੱਥੇ ਐਨਜੀਟੀ ਵੱਲੋਂ ਪਰਚੇ ਕਰਨ ਦਾ ਪੰਜਾਬ ਸਰਕਾਰ ਵੱਲੋਂ ਆਇਆ ਉਪਰਾਲਾ, ਉਹ ਕਿਹਾ ਗਿਆ ਉਹਨਾਂ ਵੱਲੋਂ, ਔਰ ਨਾਲ ਜਿਹੜਾ ਝੋਨੇ ਦੀ ਫਸਲ ਨੂੰ ਵਿਕਣ ਵਾਸਤੇ ਜਿਹੜੀ ਥੋੜੀ ਬੜੀ ਪ੍ਰੋਬਲਮ ਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਸਮੱਸਿਆਵਾਂ ਕਿਸਾਨਾਂ ਵਾਸਤੇ ਰੋਜ਼ ਨੇ।
ਹੂੰ
ਝੋਨੇ ਚੌਲਾਂ ਦਾ ਚੱਕਣਾ ਕੇਂਦਰ ਸਰਕਾਰ ਵੱਲੋਂ ਡਿਲੇ ਕੀਤਾ ਜਾ ਰਿਹਾ ਹੈ, ਐਨਜੀਟੀ ਵੱਲੋਂ ਪਰਾਲੀ ਨੂੰ ਲੈ ਕੀਤਾ ਜਾ ਰਿਹਾ ਹੈ, ਡੀਪੀਟੀ ਨੂੰ ਪ੍ਰੋਪਰਲੀ ਲਿਆਂਦਾ ਨਹੀਂ ਗਿਆ, ਡੀਏਪੀ ਨੂੰ, ਉਹ ਕਿਸਾਨ ਬੜੇ ਔਖੇ ਨੇ।
ਹੂੰ
ਕੰਗਣਾ ਰਣੌਤ ਨੇ ਕੱਲ੍ਹ ਇੱਕ ਸਟੇਟਮੈਂਟ ਦਿੱਤੀ, ਉਹ ਸਾਡੇ ਜ਼ਖਮਾਂ ਤੇ ਨਮਕ ਛਿੜਕੀ ਜਾਂਦੀ ਹੈ।
ਹੂੰ ਹੂੰ
ਖੇਤੀ ਮੰਤਰੀ ਨੇ ਕੱਲ੍ਹ ਕੋਈ ਮੀਟਿੰਗ ਕਰ ਲਈ ਡੰਮੀ ਜਥੇਬੰਦੀਆਂ ਨਾਲ, ਉਹ ਸਾਨੂੰ ਚਿੜਾਉਣ ਵਾਲੀ ਜਾਂ ਸਾਨੂੰ ਤੰਗ ਕਰਨ ਲਈ।
ਹੂੰ
ਸੋ ਕਿਸਾਨ ਜਥੇਬੰਦੀਆਂ 'ਚ ਕੰਮ ਕਰਕੇ, ਲੇਕਿਨ ਇੱਕ ਗੱਲ ਮੈਂ ਬੜੀ ਦਾਅਵੇ ਨਾਲ ਕਹਿ ਸਕਦਾ ਕਿ ਅੱਜ ਦੇਸ਼ ਦੇ ਅੰਦਰ ਇੱਕੋ ਇੱਕ ਤਾਕਤ ਐਸੀ ਕਿਸਾਨ ਜਥੇਬੰਦੀਆਂ ਨੇ, ਚਾਹੇ ਉਹ ਸੰਯੁਕਤ ਕਿਸਾਨ ਮੋਰਚਾ ਸਾਡਾ ਹੈ, ਚਾਹੇ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਹੈ, ਚਾਹੇ ਕਿਸਾਨ ਮਜ਼ਦੂਰ ਮੋਰਚਾ ਸਤਨਾਮ ਪੰਨੂ ਦੀ ਤੇ ਪੰਧੇਰ ਹੋਣਾ ਵਾਲਾ, ਜਾਂ ਇਹ ਤਿੰਨ ਹੀ ਨੇ ਮੇਨਲੀ ਜਿਹਦੇ ਨਾਲ ਸਾਰੇ ਦੇਸ਼ ਦੀਆਂ ਕਿਸਾਨ ਜਥੇਬੰਦੀਆਂ ਜੁੜੀਆਂ ਹੋਈਆਂ ਨੇ, ਕੁਝ ਮਜ਼ਦੂਰ ਜਥੇਬੰਦੀਆਂ ਵੀ ਨਾਲ ਨੇ।
ਹੂੰ ਹੂੰ ਹੂੰ
ਔਰ ਦੇਸ਼ ਦੇ ਵਿੱਚ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਕੇਂਦਰ ਸਰਕਾਰ ਜ਼ੋਰ ਲਾ ਲੇ ਜਾਂ ਪੰਜਾਬ ਦੀ ਸਰਕਾਰ ਜ਼ੋਰ ਲਾ ਲੇ, ਕਿਸਾਨਾਂ ਨੇ ਆਪਣੇ ਜਿਹੜੇ, ਮਤਲਬ ਕਿ ਇਹ ਜਿਹੜਾ ਮਸਲਾ ਤੁਸੀਂ ਕਹਿ ਰਹੇ ਹੋ ਖਾਸ ਕਰਕੇ ਐਨਜੀਟੀ ਦਾ ਵੀ, ਇਹ 'ਚ ਕਿਸਾਨ ਜਥੇਬੰਦੀਆਂ, ਦੇਖੋ ਅਸੀਂ ਕਿਸਾਨਾਂ ਨੂੰ ਕਹਿੰਦੇ ਆ ਕਿ ਪਰਾਲੀ ਨੂੰ ਅੱਗ ਨਾ ਲਾਈ ਜਾਵੇ, ਇਸ ਦਾ ਵਾਤਾਵਰਨ ਨੂੰ ਦੂਸ਼ਿਤ ਨਾ ਕੀਤਾ ਜਾਵੇ।
ਹੂੰ ਹੂੰ ਬਿਲਕੁਲ ਜੀ।
ਬਹੁਤ ਸਾਰੇ ਮਰੀਜ਼ ਨੇ ਅੱਜ ਕੱਲ੍ਹ ਹੀ ਸਾਲਾ ਫੇਫੜਿਆਂ ਦੀਆਂ ਬਿਮਾਰੀਆਂ ਹੋਣੀਆਂ, ਅੱਜ ਕੱਲ੍ਹ ਹੀ ਅਗਰ ਪ੍ਰਦੂਸ਼ਣ ਹੋ ਜਾਂਦਾ।
ਹੂੰ
ਨੰਬਰ ਇੱਕ। ਨੰਬਰ ਦੋ, ਦੇਖੋ ਪ੍ਰਦੂਸ਼ਣ ਨੂੰ ਲੈ ਕੇ ਜਿੰਨਾ ਹੋ ਹੱਲਾ ਮਚਾਇਆ ਜਾ ਰਿਹਾ, ਅਸੀਂ ਅੱਠ ਤੋਂ ਲੈ ਕੇ ਬਾਰਾਂ ਪਰਸੈਂਟ ਪ੍ਰਦੂਸ਼ਣ ਹੁੰਦਾ, ਉਹ ਵੀ ਝੋਨੇ ਦੇ ਸੀਜ਼ਨ 'ਚ, ਜਿਹਦੇ 'ਚ ਅਸੀਂ ਬਾਕੀ ਪ੍ਰਦੂਸ਼ਣ ਤਾਂ ਹੋਰ ਰੋਜ਼ ਇੰਨਾ ਡੀਜ਼ਲ ਫੁੱਕਦਾ ਕਾਰਾਂ ਤੇ, ਟਰੱਕਾਂ ਤੇ, ਬੱਸਾਂ ਤੇ, ਇੰਡਸਟਰੀ ਦਾ ਉਹ ਪ੍ਰਦੂਸ਼ਣ ਜ਼ਿਆਦਾ।
ਕਿਸਾਨਾਂ ਤੇ ਹੈ। ਹੂੰ ਹੂੰ ਇੰਡਸਟਰੀ ਤੇ ਹੈ ਜੀ। ਹੂੰ
ਨੰਬਰ ਇੱਕ। ਨੰਬਰ ਦੋ, ਜਿਹੜਾ ਜੱਜ ਹੈ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦਾ, ਉਹਨੇ ਬੜੇ ਕਲੀਅਰਲੀ ਇੱਕ ਮੀਟਿੰਗ ਦੇ ਵਿੱਚ ਕਿਹਾ, ਕਨਵੈਨਸ਼ਨ ਦੇ ਵਿੱਚ ਭਾਸ਼ਣ ਦਿੰਦੇ ਹੋਏ, ਵੀ ਮੈਂ ਬਿਲਕੁਲ ਨਹੀਂ ਸਹਿਮਤ ਹੁੰਦਾ ਕਿ ਦਿੱਲੀ ਦਾ ਜਿਹੜਾ ਪ੍ਰਦੂਸ਼ਣ ਹੈ ਪੰਜਾਬ ਦੀ ਪਰਾਲ ਸੜਨ ਨਾਲ ਹੋਵੇ।
ਹੂੰ ਹੂੰ
ਸੋ ਇਸ ਕਰਕੇ ਤੀਸਰੀ ਗੱਲ ਮੈਂ ਕਹਿਣੀ ਚਾਹੁੰਦਾ ਕਿ ਪਰਾਲੀ ਦੇ ਬਾਰੇ ਅਸੀਂ ਬੜਾ ਕਲੀਅਰ ਕਿਹਾ ਸੀ ਕਿ ਪਰਾਲੀ ਦੀਆਂ ਗੰਢਾਂ ਬਣਾਉਣ ਲਈ ਜਾਂ ਪਰਾਲੀ ਨੂੰ ਸਾਂਭਣ ਲਈ ਸਰਕਾਰ ਕੁਝ ਕੋਸ਼ਿਸ਼ ਤਾਂ ਕਰੇ।
ਨਾ ਮਸ਼ੀਨਰੀ, ਨਾ ਉਹ ਮਸ਼ੀਨਾਂ, ਉਸ ਕੋਈ ਹੈ ਹੀ ਨਹੀਂ ਮਾਰ ਆ ਰਹੀਆਂ। ਸੋ ਦੇਖੋ, ਕਿਸੇ ਵੀ ਚੀਜ਼ ਨੂੰ, ਐਡੀ ਵੱਡੀ ਚੀਜ਼ ਨੂੰ ਸਾਂਭਲ ਸੰਭਾਲਣ ਲਈ ਜਦ ਤੱਕ ਏਜੰਸੀਆਂ, ਸਰਕਾਰੀ ਏਜੰਸੀਆਂ, ਸਰਕਾਰ ਫਾਈਨਾਂਸ ਪੱਖੋਂ ਵੀ, ਤਕਨੀਕ ਪੱਖੋਂ ਵੀ, ਡਿਸਟ੍ਰੀਬਿਊਸ਼ਨ ਪੱਖੋਂ ਵੀ, ਜਦ ਤੱਕ ਸਰਕਾਰ ਨਹੀਂ ਇਹਦੇ ਕੁਝ ਕਰੂਗੀ ਤਾਂ ਇੱਕ ਕਿਸਾਨ ਦੇ ਵੱਸ ਦੀ ਕੋਈ ਗੱਲ ਨਹੀਂ ਰਹਿੰਦੀ।
ਹੂੰ
ਸੋ ਕਿਸਾਨ ਕਈ ਵਾਰੀ ਮਜਬੂਰ ਹੁੰਦਾ ਜਦੋਂ ਇਹੋ ਜਿਹਾ ਕੁਝ ਕਰਦਾ। ਅਸੀਂ ਫਿਰ ਵੀ ਸਾਡੀ ਅਪੀਲ ਤਾਂ ਇਹੀ ਹੈ ਕਿਸਾਨਾਂ ਨੂੰ ਵੀ ਕੋਸ਼ਿਸ਼ ਕਰੋ ਭਾਈ, ਥੋੜਾ ਰੁਕ ਜਾਓ, ਮਸ਼ੀਨਾਂ ਆ ਜਾਣ ਦਿਓ, ਪਰਾਲੀ ਨੂੰ ਸਾਂਭ ਲਓ, ਅੱਗ ਨਾ ਲਾਓ, ਇਹਦੇ ਨਾਲ ਆਪਣੀ ਬਦਨਾਮੀ ਹੁੰਦੀ ਹੈ।
ਹੂੰ
ਹਾਲਾਂਕਿ ਮੈਂ ਨਾਲ ਇਹ ਵੀ ਕਹਿਣਾ ਚਾਹੁੰਦਾ ਕਿ ਪ੍ਰਦੂਸ਼ਣ ਦੇ ਵਿੱਚ ਸਾਡੀ ਪਰਸੈਂਟੇਜ ਬੜੀ ਘੱਟ।
ਬਹੁਤ ਘੱਟ ਹੈ ਜੀ, ਬਹੁਤ ਘੱਟ।
ਦੂਜੀ ਰਹੀ ਗੱਲ ਜਿਹੜੀ ਤੁਸੀਂ ਕਹਿੰਦੇ ਹੋ ਚੌਲਾਂ ਵਾਲੀ, ਉਹ ਅੱਜ ਵੀ ਅਸੀਂ ਕਹਿੰਦੇ ਆੜ੍ਹਤੀਏ ਵੀ, ਸ਼ੈਲਰ ਮਾਲਕ ਵੀ, ਕਿਸਾਨ ਵੀ ਇਹਨਾਂ ਨਾਲ ਤੰਗ ਨੇ।
ਹੂੰ
ਸੈਂਟਰ ਗਵਰਨਮੈਂਟ ਨੂੰ ਇਮੀਡੀਏਟਲੀ ਲਿਫਟ ਕਰਨੇ ਚਾਹੀਦੇ ਨੇ ਚੌਲ, ਕਿਉਂਕਿ ਝੋਨਾ ਆਊਗਾ ਦੋ ਚਾਰ ਦਿਨਾਂ 'ਚੋਂ, ਲੱਗਣ ਲਈ ਕਿਤੇ ਜਗ੍ਹਾ ਚਾਹੀਦੀ ਹੈ। ਡੀਏਪੀ ਬਾਰੇ ਵੀ ਆਲੂਆਂ ਵਾਲਿਆਂ ਨੇ, ਕਣਕ ਵਾਲਿਆਂ ਨੇ ਡੀਏਪੀ ਚਾਹੀਦਾ। ਉਹ ਵੀ ਕੰਗਨਾ ਰਣੌਤ ਜੋ ਕਹਿ ਰਹੀ ਹੈ, ਉਹਦੇ ਤੇ ਮੈਂ ਫੇਰ ਕਹਿਣਾ ਚਾਹੁੰਦਾ, ਆਪ ਹੀ ਕਹਿ ਰਿਹਾ, ਮੈਂ ਤੁਸੀਂ ਤੋਂ ਪੁੱਛਿਆ ਨਹੀਂ, ਲੇਕਿਨ ਕੰਗਨਾ ਰਣੌਤ ਨੂੰ ਮੈਂ ਕਹਿਣਾ ਚਾਹੁੰਦਾ, ਬੀਬੀ ਰਾਣੀ ਤੂੰ ਨਾ ਇਹੋ ਜਿਹੀਆਂ ਗੱਲਾਂ ਕਰ।
ਹੂੰ ਹੂੰ
ਮੋਦੀ ਸਾਹਿਬ ਅੱਗੇ ਚਾਰ ਸੌ ਪਾਰ ਜਾਂਦੇ ਜਾਂਦੇ ਤਿੰਨ ਸੌ ਥੱਲੇ ਆ ਗਏ, ਹੁਣ ਗਾਹਾਂ ਹਰਿਆਣਾ ਵੀ ਚਲੇ ਜਾਣਾ।
ਹੂੰ ਹੁਣ ਹਰਿਆਣਾ ਵੀ ਜਾਣਾ।
ਤੇ ਜੇ ਉਹਨਾਂ ਨੇ ਤਿੰਨ ਕਾਨੂੰਨ ਤੇਰੇ ਕਹੇ ਤੋਂ ਵਾਪਸ ਲੈ ਲੈਂਦੇ, ਤੇਰੀ ਸੀਟ ਵੀ ਨਹੀਂ ਰਹਿਣੀ, ਮੋਦੀ ਜੀ ਵੀ ਨਹੀਂ ਰਹਿਣੀ ਤੇ ਬੀਜੇਪੀ ਦੀ ਸਰਕਾਰ ਵੀ ਨਹੀਂ ਰਹਿਣੀ।
ਹੂੰ ਹੂੰ
ਕਿਸਾਨਾਂ ਦਾ ਗੁੱਸਾ ਤੁਸੀਂ ਜਾਣਦੇ ਹੋ ਕਿਵੇਂ ਹੈ। ਕਿਸਾਨਾਂ ਦੀ ਏਕਤਾ, ਕਿਸਾਨਾਂ ਦਾ ਅੰਦੋਲਨ, ਕਿਸਾਨਾਂ ਦਾ ਅੰਦੋਲਨ ਤੁਹਾਡੇ ਇਲੈਕਟੋਰਲ ਪ੍ਰਕਿਰਿਆ ਦੇ ਉੱਤੇ ਜ਼ੋਰ ਅਸਰ ਹੁੰਦਾ। ਅੱਜ ਹਰਿਆਣੇ ਦੇ ਅੰਦਰ ਬੀਜੇਪੀ ਦੇ ਲੋਕਾਂ ਨੂੰ ਮੂੰਹ ਲੁਕਾਉਣਾ ਔਖਾ ਹੋਇਆ ਹੋਇਆ, ਲੋਕ ਇੰਨੇ ਸਵਾਲ ਕਰ।
ਹੂੰ
ਸੋ ਇਹ ਜਿਹੜੀਆਂ ਗੱਲਾਂ ਨੇ, ਇਹ ਮੈਂ ਤੁਹਾਡੇ ਚੈਨਲ ਦੇ ਰਾਹੀਂ ਕਹਿਣਾ ਚਾਹੁੰਦਾ ਕਿ ਕਿਸਾਨੀ ਨੂੰ ਤੰਗ ਕਰ ਰਹੇ ਨੇ, ਪਰੇਸ਼ਾਨ ਕਰ ਰਹੇ ਨੇ, ਕੰਗਨਾ ਵੀ, ਮੋਦੀ ਸਾਹਿਬ ਵੀ, ਈਵਨ ਭਗਵੰਤ ਮਾਨ ਹੁਣੀ ਵੀ ਕੋਈ ਪ੍ਰੋਪਰਲੀ ਹੱਲ ਨਹੀਂ ਕਰ ਰਹੇ ਸਾਡੇ ਮਸਲਿਆਂ ਦਾ।
ਹੂੰ
ਸੋ ਇਸ ਕਰਕੇ ਕਿਸਾਨੀ, ਅਸੀਂ ਅੱਜ ਜਿਹੜੀ ਕਿਸਾਨ ਪੰਚਾਇਤ ਕੀਤੀ ਹੈ, ਇਸੇ ਲਈ ਕੀਤੀ ਹੈ ਕਿ ਆਓ ਆਉਣ ਵਾਲੇ ਸਮੇਂ ਵਿੱਚ ਆਪਾਂ ਆਪਣੀ ਲੜਾਈ ਦੀ ਤਿਆਰੀ ਕਰਨ ਵਾਸਤੇ ਆਪਣੇ ਮੁੱਦਿਆਂ ਨੂੰ ਸਮਝੀਏ।
ਪ੍ਰਧਾਨ ਜੀ, ਆਮ ਤੌਰ ਤੇ ਦੇਖਦੇ ਹਾਂ, ਸਾਡਾ ਜਿਹੜਾ ਤਜਰਬਾ ਮੀਡੀਆ ਦਾ ਜਾਂ ਕਹਿ ਲਓ ਕਿਸਾਨ ਜਥੇਬੰਦੀਆਂ ਦੇ ਵਿੱਚ ਰਹਿੰਦੇ ਆ, ਤਜਰਬਾ ਹੈਗਾ ਕਿ ਜਿਹੜੇ ਨੌਜਵਾਨ ਨੇ ਉਹਨਾਂ ਦਾ ਬੇਸ਼ੱਕ ਤੇ ਨਸ਼ਿਆਂ ਦਾ ਮੁੱਦਾ ਹੈਗਾ, ਲੇਕਿਨ ਨੌਜਵਾਨਾਂ ਨੂੰ ਨਾਲ ਜੋੜਨ ਵਾਸਤੇ ਇਹਨਾਂ ਕਿਸਾਨ ਮਜ਼ਦੂਰ ਜਥੇਬੰਦੀਆਂ ਵਿੱਚ ਤੁਸੀਂ ਕੀ ਮੈਸੇਜ ਦੇਣਾ ਚਾਹੋ?
ਦੇਖੋ, ਅੰਦੋਲਨ ਤੇ ਜਥੇਬੰਦੀ ਦਾ ਡੈਮੋਕ੍ਰੈਟਿਕ ਢੰਗ ਨਾਲ ਕੰਮ ਕਰਨਾ ਤੇ ਬੇਰੁਜ਼ਗਾਰੀ, ਨਸ਼ਿਆਂ ਦਾ ਮਸਲਾ ਤੇ ਹੋਰ ਰਚਨਾਤਮਕ ਤਰੀਕੇ ਨਾਲ ਜਥੇਬੰਦੀ ਨੂੰ ਬਣਾਉਣਾ, ਜਿਹੜੇ ਕਿਸਾਨ ਨੌਜਵਾਨ ਨੇ ਜਿਹੜੇ ਉਹ ਜਿਵੇਂ ਮੰਨ ਲਓ ਤੁਹਾਡੇ ਸਾਡੇ ਸੋਸ਼ਲ ਮੀਡੀਆ ਰਾਹੀਂ
ਹੂੰ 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 ਹੂੰ
ਜਿਹੜਾ ਕਹਿ ਲਓ ਕਿ ਬੇਰੁਜ਼ਗਾਰੀ ਦਾ ਮਸਲਾ ਹੈ ਜਾਂ ਜਿਹੜੇ ਹੋਰ ਰਚਨਾਤਮਕ ਤਰੀਕੇ ਨੇ ਕੰਮ ਕਰਨ ਦੇ, ਨੌਜਵਾਨਾਂ ਦੇ ਅੰਦਰ ਬਹੁਤ ਸਾਰੀਆਂ ਨਵੀਆਂ ਚੀਜ਼ਾਂ ਕਰਨ ਦੀ ਰੀਝ ਹੁੰਦੀ ਹੈ।
ਹੂੰ ਹੂੰ
ਜੇ ਅਸੀਂ ਉਹ ਅਪਣਾਵਾਂਗੇ ਤਾਂ ਅੱਜ ਦੀ ਪੰਚਾਇਤ ਦੇ ਵਿੱਚ ਤੁਸੀਂ ਦੇਖੋਗੇ ਕਿ ਸੈਂਕੜੇ ਨੌਜਵਾਨ ਜਿਹੜੇ ਅੱਜ ਹਾਜ਼ਰ ਨੇ।
ਹੂੰ ਹੂੰ
ਮੈਨੂੰ ਲੱਗਦਾ ਵੀ ਇਹ ਅਗਰ ਅਸੀਂ ਇਸ ਨੂੰ ਕੰਟੀਨਿਊ ਕਰਦੇ ਹਾਂ ਤਾਂ ਨੌਜਵਾਨ ਨੇ ਜਿਹੜੇ ਵਧੀਆ ਤਰੀਕੇ ਦੇ ਨਾਲ ਕਿਸਾਨਾਂ ਤੇ ਮਜ਼ਦੂਰਾਂ ਦੇ ਉਹ ਇੱਕ ਵੱਡੇ ਅੰਦੋਲਨ ਦੇ ਵਿੱਚ ਸ਼ਾਮਲ ਹੋ ਕੇ ਇੱਕ ਲਗਾਤਾਰ ਜਿਹੜਾ ਉਹਨਾਂ ਦਾ ਗਰਮ ਖੂਨ ਹੈ, ਜਿਹੜਾ ਉਹਨਾਂ ਦਾ ਕੁਰਬਾਨੀ ਦੀ ਭਾਵਨਾ, ਜਿਹੜੀ ਉਹਨਾਂ ਦੀ ਕਹਿ ਲਓ ਕਿ ਲੋਕਾਂ ਪ੍ਰਤੀ ਆਪਣੇ ਖੂਨ ਪਸੀਨੇ ਨੂੰ ਦੇਣ ਦੀ ਭਾਵਨਾ, ਉਹ ਠੀਕ ਪਾਸੇ ਨੂੰ ਕੋਈ ਗੇੜਾ ਕੱਢੇ।
ਸਮਾਜ ਨੂੰ ਆਮ ਤੌਰ ਤੇ ਇੱਕ ਵਰਗ ਦੇ ਨਾਲ ਜੋੜਨ ਵਾਸਤੇ, ਖਾਸ ਤੌਰ ਤੇ ਆਪਣੇ ਹੱਕਾਂ ਪ੍ਰਤੀ ਜਾਗਰੂਕ ਕਰਨ ਵਾਸਤੇ ਸਭ ਤੋਂ ਵਧੀਆ ਜਿਹੜਾ ਪਲੇਟਫਾਰਮ ਕਿਹੜਾ? ਇਸ ਤਰ੍ਹਾਂ ਕਾਨਫਰੰਸਾਂ ਹੈਗੀਆਂ, ਮਹਾਂ ਪੰਚਾਇਤਾਂ ਹੈਗੀਆਂ ਜਾਂ ਕਿਸ ਤਰ੍ਹਾਂ ਕੋਈ ਮੀਡੀਆ ਹੈਗਾ?
ਮੈਨੂੰ ਲੱਗਦਾ ਸਾਰੇ ਹੀ ਨੇ।
ਹਾਂ,
ਦੇਖੋ, ਪੂਰਾ ਮੀਡੀਆ, ਚਾਹੇ ਸੋਸ਼ਲ ਮੀਡੀਆ, ਚਾਹੇ ਪ੍ਰਿੰਟ ਮੀਡੀਆ, ਚਾਹੇ ਇਲੈਕਟ੍ਰੋਨਿਕ ਮੀਡੀਆ, ਨੰਬਰ ਇੱਕ।
ਹੂੰ ਹੂੰ
ਨੰਬਰ ਦੋ ਜਥੇਬੰਦੀ ਹੈ ਜਿਹੜੀ, ਜਥੇਬੰਦੀ ਦੇ ਰਾਹੀਂ ਵੀ ਪ੍ਰਚਾਰ ਪ੍ਰਸਾਰ ਸੋਸ਼ਲ ਮੀਡੀਆ ਰਾਹੀਂ ਕਰਨਾ, ਫਿਜ਼ੀਕਲੀ ਵੀ ਮੀਟਿੰਗਾਂ ਕਰਕੇ, ਕਾਨਫਰੰਸਾਂ ਕਰਕੇ, ਕਨਵੈਨਸ਼ਨਾਂ ਕਰਕੇ, ਪੰਚਾਇਤਾਂ ਕਰਕੇ।
ਹੂੰ ਹੂੰ ਬਿਲਕੁਲ ਜੀ।
ਮੈਨੂੰ ਲੱਗਦਾ ਕਿਸੇ ਚੀਜ਼ ਨੂੰ ਅਸੀਂ ਉਹ ਨਹੀਂ ਕਰ ਸਕਦੇ ਵੀ ਆਹ ਨਹੀਂ ਕਰਨੀ ਚਾਹੀਦੀ।
ਹੂੰ
ਪਿੰਡਾਂ ਵਿੱਚ ਜਾ ਕੇ ਸੱਥਾਂ 'ਚ ਗੱਲਾਂ ਕਰਨੀਆਂ, ਪਰਚੇ ਕੱਢ ਕੇ ਲੋਕਾਂ ਨੂੰ ਵੰਡਣੇ, ਹਰ ਤਰ੍ਹਾਂ ਦੀਆਂ ਵੀਡੀਓ ਬਣਾ ਕੇ ਪਾਉਣੀਆਂ, ਹਰ ਤਰ੍ਹਾਂ ਦੀ ਜਿਹੜੀ ਉਹ ਹੈ ਐਕਟੀਵਿਟੀ ਹੈ ਜਿਹੜੀ ਸਾਡਾ ਕੰਮ ਕਰਨ ਦੇ ਵਿੱਚ ਸਹਿਯੋਗ ਕਰਦੀ ਹੈ, ਸਹਾਈ।
ਹੂੰ ਧੰਨਵਾਦ ਪ੍ਰਧਾਨ ਜੀ।
Thank you.
ਵੀਰ ਜੀ, ਅੱਜ ਜਿਹੜੀ ਕਿਸਾਨ ਮਜ਼ਦੂਰ ਪੰਚਾਇਤ ਹੋਈ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਅ ਦੇਖੋ ਜੀ, ਇਹ ਜਿਹੜੀ ਅੱਜ ਕਿਸਾਨ ਪੰਚਾਇਤ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਵੱਲੋਂ ਕੀਤੀ ਗਈ ਏ, ਇਸ ਕਰਕੇ ਕੀਤੀ ਗਈ ਕਿ ਜਿਹੜੀਆਂ ਕਿਸਾਨਾਂ ਦੀਆਂ ਮੰਗਾਂ ਨੇ ਉਹ ਲਗਾਤਾਰ ਅਸੀਂ ਉਠਾ ਰਹੇ ਹਾਂ, ਤਾਂ ਉਹਦੇ ਉੱਤੇ ਸਰਕਾਰ ਕੋਈ ਵੀ ਫੈਸਲਾ ਨਹੀਂ ਲੈ ਰਹੀ।
ਹੂੰ ਹੂੰ ਹੂੰ
ਇਸ ਲਈ ਅਸੀਂ ਅੱਜ ਪੂਰਾ ਕਿਸਾਨਾਂ ਨੂੰ ਇਕਜੁੱਟ ਕਰਕੇ ਅੱਜ ਇੱਥੋਂ ਜਿਹੜੇ ਫੈਸਲੇ ਸੁਣਾਏ ਨੇ ਕਿ ਇਹਨਾਂ ਮੰਗਾਂ ਦੇ ਉੱਤੇ ਸਰਕਾਰ ਜਿਹੜਾ ਹੱਲ ਕਰੇ, ਨਹੀਂ ਤੇ ਅਗਲਾ ਅੰਦੋਲਨ ਅਸੀਂ ਜਿਹੜਾ ਕਰਾਂਗੇ ਉਹਦੇ ਤਿਆਰ ਰਵੇ। ਵੱਡੀ ਸਮੱਸਿਆ ਜਿਹੜੀ ਆ ਰਹੀ ਏ ਉਹ ਇਹ ਆ ਕਿ ਇੱਕ ਸੌ ਇੱਕੀ ਲੱਖ ਟਨ ਚੌਲ ਜਿਹੜਾ ਉਹ ਸ਼ੈਲਰਾਂ ਦੇ ਵਿੱਚ ਪਿਆ ਏ, ਤੇ ਜਿਹੜੇ ਸ਼ੈਲਰ ਵਾਲੇ ਨੇ ਉਹ ਕਹਿ ਰਹੇ ਨੇ ਵੀ ਭਾਈ ਸਰਕਾਰ ਪਹਿਲਾਂ ਉਹ ਇੱਕੀ ਲੱਖ ਟਨ ਜਿਹੜਾ ਇੱਕ ਸੌ ਇੱਕੀ ਲੱਖ ਟਨ ਚੌਲ ਜਿਹੜਾ ਉਹ ਚੁੱਕੇ, ਉਸ ਤੋਂ ਬਾਅਦ ਅਸੀਂ ਜਿਹੜਾ ਝੋਨਾ ਲਵਾਂਗੇ। ਉਹਨਾਂ ਕੱਲ੍ਹ ਅਬੋਹਰ ਚੋਂ ਟਰਾਲੀਆਂ ਮੋੜੀਆਂ ਵੀ ਨੇ, ਆੜ੍ਹਤੀਆਂ ਨੇ ਮੋੜੀਆਂ ਮੰਡੀ 'ਚ ਵੀ ਅੱਗੇ।
ਹੂੰ
ਸੋ ਸਰਕਾਰ, ਕੇਂਦਰ ਸਰਕਾਰ ਦੋਵੇਂ ਹੀ ਇਹਦਾ ਹੱਲ ਨਹੀਂ ਕਰ ਰਹੀਆਂ। ਸੋ ਇਹਦੇ ਤੇ ਅਸੀਂ ਕਿ ਇਹਦਾ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦੋਵੇਂ ਹੱਲ ਕਰਨ। ਕੇਂਦਰ ਸਰਕਾਰ ਚੌਲ ਚੁੱਕੇ, ਜੇ ਸ਼ੈਲਰ ਨਹੀਂ ਕੇਂਦਰ ਸਰਕਾਰ ਚੁੱਕਦੀ ਤੇ ਇਹਦੇ ਲਈ ਪੰਜਾਬ ਸਰਕਾਰ ਐਫਰਟ ਕਰੇ ਹੁਣ ਤੋਂ ਹੀ, ਉਹਦੇ ਲਈ ਗੋਦਾਮ ਜੋ ਵੀ ਚੀਜ਼ ਇਹਦੇ ਹੋ ਸਕਦਾ ਉਹਨੂੰ ਹੱਲ ਕਰੇ, ਤਾਂ ਕਿ ਕਿਸਾਨਾਂ ਦਾ ਝੋਨਾ ਜਿਹੜਾ ਉਹ ਵਿਕ ਸਕੇ। ਉਸ ਤੋਂ ਅਗਲੀ ਸਮੱਸਿਆ ਨਾਲ ਦੀ ਨਾਲ ਜਿਹੜੀ ਹੈ ਕਿ ਜਦੋਂ ਝੋਨਾ ਵਿਕੇਗਾ ਉਸ ਤੋਂ ਬਾਅਦ ਫਿਰ ਸਮੱਸਿਆ ਆ ਜਾਣੀ ਹੈ ਡੀ ਏ ਪੀ ਦੀ, ਜਿਹੜੀ ਬਹੁਤ ਹੀ ਸ਼ਾਰਟੇਜ ਹੈ, ਹਰ ਸੀਜ਼ਨ ਹੀ ਸ਼ਾਰਟੇਜ ਆ ਜਾਂਦੀ। ਉਹਦੇ ਇਹ ਤਾਂ ਹੈ ਨਹੀਂ ਕਿ ਕਿ ਡੀ ਏ ਪੀ ਹੈ ਨਹੀਂ, ਡੀ ਏ ਪੀ ਹੈ ਆ ਪਰ ਉਹਦੀ ਸਪਲਾਈ ਕਿਸਾਨਾਂ ਨੂੰ ਨਹੀਂ ਕੀਤੀ ਜਾਂਦੀ, ਉਹਦੇ ਲਈ ਵੱਡੀ ਲੁੱਟ ਕਰਨ ਦੇ ਖੁੱਲ੍ਹ ਦਿੱਤੀ ਜਾਂਦੀ ਹੈ।
ਹੂੰ
ਇਹ ਇਹਦੇ ਤੇ ਅਸੀਂ ਅੱਜ ਕਿਸਾਨ ਪੰਚਾਇਤ ਕੀਤੀ। ਔਰ ਨਾਲ ਦੀ ਨਾਲ ਇਹ ਆ ਕਿ ਜਿਹੜਾ ਗ੍ਰੀਨ ਟ੍ਰਿਬਿਊਨਲ ਹੈ ਉਹਨੇ ਜਿਹੜਾ ਫੈਸਲਾ ਇਹ ਦਿੱਤਾ ਹੈ ਕਿ ਪੰਜਾਬ ਦਾ ਧੂੰਆਂ ਦਿੱਲੀ ਨਹੀਂ ਪਹੁੰਚਦਾ, ਉਹ ਪੰਜਾਬ 'ਚ ਹੀ ਰਹਿੰਦਾ। ਤਾਂ ਫੇਰ ਵੀ ਜਿਹੜੀ ਪੰਜਾਬ ਸਰਕਾਰ ਏ ਉਹਨੂੰ ਗ੍ਰੀਨ ਟ੍ਰਿਬਿਊਨਲ ਨੂੰ ਦਿੱਤੀ ਹਦਾਇਤ ਕਿ ਪੰਜਾਬ ਸਰਕਾਰ ਇਹਦਾ ਹੱਲ ਕਰੇ। ਹੱਲ ਕੀ ਕਰੇ? ਕਿ ਪੰਜ ਏਕੜ ਤੱਕ ਵਾਲੇ ਕਿਸਾਨਾਂ ਨੂੰ ਬਿਲਕੁਲ ਫ੍ਰੀ ਕਾਸਟ ਤੇ ਜਿਹੜਾ ਉਹਦਾ ਹੱਲ ਹੀ ਦੇਵੇ, ਸਾਧਨ ਸਦਾ ਜੋ ਵੀ ਦੇਣਾ ਉਹਦਾ ਹੱਲ ਕਰੇ ਪਰਾਲੀ ਦਾ। ਜਿਹੜੇ ਉਸ ਤੋਂ ਪੰਜ ਤੋਂ ਦਸ ਪੰਦਰਾਂ ਏਕੜ ਤੱਕ ਵਾਲੇ ਨੇ ਉਹਨਾਂ ਤੋਂ ਥੋੜ੍ਹਾ ਬੜਾ ਚਾਰਜ ਲੈ ਲੇ, ਔਰ ਜਿਹੜੇ ਉਸ ਤੋਂ ਵੱਡੇ ਕਿਸਾਨ ਨੇ ਉਹਨਾਂ ਨੂੰ ਸਬਸਿਡੀ ਦਿੱਤੀ ਜਾਵੇ, ਜਿਹੜੀਆਂ ਸਾਰਾ ਕੁਛ ਹੀ ਵੀ ਫ੍ਰੀ ਦੇ ਵਿੱਚ ਕਿਸਾਨਾਂ ਦੀ ਪਰਾਲੀ ਦਾ ਹੱਲ ਕੀਤਾ ਜਾਵੇ। ਪਰ ਸਰਕਾਰ ਨੇ ਕੀ ਕੀਤਾ, ਪਿਛਲੇ ਦਿਨੀ ਨੋਟੀਫਿਕੇਸ਼ਨ ਜਾਰੀ ਕਰਤਾ ਕਿ ਜਿਹੜਾ ਵੀ ਕਿਸਾਨ ਪਰਾਲੀ ਨੂੰ ਅੱਗ ਲਾਵੇਗਾ ਉਹਦੇ ਤੇ ਪਰਚਾ ਦਰਜ ਕੀਤਾ ਜਾਵੇਗਾ। ਜਿਹੜੇ ਤੇ ਅਸੀਂ ਅੱਜ ਨਿਖੇਧੀ ਮਤਾ ਪਾਇਆ, ਅਸੀਂ ਸਰਕਾਰ ਦੀ ਨਿਖੇਧੀ ਕਰਦੇ ਹਾਂ, ਇਹ ਜਿਹੜਾ ਹੁਕਮ ਨੇ ਆਪਦੇ ਵਾਪਸ ਲਵੇ। ਜੇ ਤੁਸੀਂ ਹੱਲ ਨਹੀਂ ਦਿਓਗੇ ਜੇ ਤੁਸੀਂ ਪਰਾਲੀ ਦਾ ਹੱਲ ਨਹੀਂ ਕਰੇਗੀ ਸਰਕਾਰ, ਤਾਂ ਫਿਰ ਇਹ ਆ ਕਿ ਕਿਸਾਨਾਂ ਕੋਲੇ ਵੀ ਹੱਲ ਕੋਈ ਨਹੀਂ ਹੈਗਾ। ਕਿਸਾਨਾਂ ਦੀ ਮਜਬੂਰੀ ਏ, ਅਗਲੀ ਫਸਲ ਬੀਜਣ ਲਈ ਉਹਨਾਂ ਨੂੰ ਅੱਗ ਲਾਉਣੀ ਪੈਂਦੀ। ਬਹੁਤ ਸਾਰੇ ਸਾਧਨ ਆਏ ਨੇ ਉਹ, ਪਰ ਛੋਟੇ ਕਿਸਾਨਾਂ ਕੋਲੇ ਉਹ ਸਾਧਨ ਹੈ ਨਹੀਂ ਗੇ। ਨਾ ਗਿਆਰਾਂ ਲੱਖ ਦਾ ਟਰੈਕਟਰ ਖਰੀਦ ਸਕਦੇ ਨੇ, ਨਾ ਉਹ ਜਿਹੜਾ ਡੇਢ ਦੋ ਲੱਖ ਦਾ ਰੋਟਾਵੇਟਰ ਖਰੀਦ ਸਕਦੇ ਨੇ। ਉਹਨਾਂ ਦੀ ਮਜਬੂਰੀ ਹੈ ਕਿ ਜੇ ਕਣਕ ਫਿਰ ਨਹੀਂ ਬੀਜਦੇ ਤੇ ਉਹਨਾਂ ਦਾ ਸਾਰਾ ਜਿਹੜਾ ਆਰਥਿਕ ਹਾਲਤ ਉਹ ਵਿਗੜਦੀ ਏ ਪਰਿਵਾਰਾਂ ਦੀ। ਤਾਂ ਇਹਦੇ ਲਈ ਸਰਕਾਰ ਤੋਂ ਮੰਗ ਹੈ ਸਾਡੀ ਕਿ ਪਰਾਲੀ ਦਾ ਸਰਕਾਰ ਹੱਲ ਕਰੇ, ਜਿਹੜਾ ਪਰਚਾ ਦਰਜ ਕਰਨ ਵਾਲਾ ਉਹ ਜਿਹੜਾ ਨੋਟੀਫਿਕੇਸ਼ਨ ਉਹ ਵਾਪਸ ਲਵੇ। ਔਰ ਨਾਲ ਹੀ ਜਿਹੜਾ ਅਗਲਾ ਹੈ ਕਿ ਕੇਂਦਰ ਸਰਕਾਰ ਉਹ ਲਗਾਤਾਰ ਇਹ ਪਿਛਲੇ ਦਿਨ ਉਹਨੇ ਕਿਹਾ ਕਿ ਅਸੀਂ ਚੌਦਾਂ ਫਸਲਾਂ ਤੇ ਐਮਐਸਪੀ ਦੇ ਦਿੱਤੀ। ਅਸੀਂ ਇਹ ਕਹਿੰਦੇ ਹਾਂ ਵੀ ਫਸਲਾਂ ਚੌਦਾਂ ਤੇ ਨਹੀਂ, ਐਮਐਸਪੀ ਜਿਹੜਾ ਤੈਅ ਕੀਤੀ ਜਾਂਦੀ ਕਿ ਇਦੋਂ ਘੱਟ ਫਸਲ ਨਹੀਂ ਖਰੀਦੀ ਜਾਵੇਗੀ, ਇੰਨਾ ਰੇਟ ਹੈ ਹਰ ਫਸਲ ਦਾ ਘੱਟੋ ਘੱਟ ਜਿਹਨੂੰ ਕਹਿੰਦੇ ਆ, ਉਹ ਤੇਈ ਫਸਲਾਂ ਦੇ ਉੱਪਰ ਹੈ।
ਹੂੰ
ਤਾਂ ਸਰਕਾਰ ਨੇ ਤੇਈ ਫਸਲਾਂ ਦੇ ਉੱਪਰ ਰੇਟ ਤੈਅ ਕਰਤਾ, ਨਾ ਕਿ ਉਹ ਦੇਤੀ। ਮਿਲਣੀ ਕਿੱਦਾਂ ਮਿਲਣੀ ਹੈ ਕਿ ਉਸ ਰੇਟ ਤੇ ਸਰਕਾਰੀ ਖਰੀਦ ਹੋਵੇ। ਤੁਸੀਂ ਇਹ ਵੇਖੋ, ਪੰਜਾਬ, ਹਰਿਆਣਾ, ਯੂਪੀ ਦੇ ਵਿੱਚ ਝੋਨੇ ਕਣਕ ਦੀ ਖਰੀਦ ਹੁੰਦੀ ਹੈ ਤੇ ਸਾਨੂੰ ਇਹ ਰੇਟ ਮਿਲ ਜਾਂਦਾ, ਪਰ ਜਿਹੜਾ ਪੱਛਮੀ ਪੂਰਬੀ ਯੂਪੀ ਹੈ ਜਾਂ ਹੋਰ ਸਟੇਟਾਂ ਨੇ, ਉੱਥੇ ਝੋਨਾ ਜਿਹੜਾ ਪ੍ਰਾਈਵੇਟ ਖਰੀਦਦੇ ਨੇ, ਜਦੋਂ ਕੋਈ ਕਾਨੂੰਨ ਨਹੀਂ ਹੈਗਾ ਘੱਟ ਨਾ ਖਰੀਦਿਆ ਜਾਵੇ, ਤਾਂ ਉੱਥੇ ਕਿਸਾਨਾਂ ਨੂੰ ਹਜ਼ਾਰ ਤੋਂ ਬਾਰਾਂ ਸੌ ਰੁਪਈਏ ਦੇ ਵਿੱਚ ਝੋਨਾ ਖਰੀਦਿਆ ਜਾਂਦਾ, ਵੱਡੀ ਲੁੱਟ ਹੁੰਦੀ। ਇਸੇ ਤਰ੍ਹਾਂ ਕਣਕ ਝੋਨੇ ਨੂੰ ਛੱਡ ਕੇ ਬਾਕੀ ਸਾਰੀਆਂ ਫਸਲਾਂ ਦੇ ਉੱਤੇ ਹੀ ਕਿਸਾਨਾਂ ਦੀ ਵੱਡੀ ਲੁੱਟ ਹੁੰਦੀ। ਪਿਛਲੇ ਵਾਰੀ ਮੱਕੀ ਦੇ ਉੱਤੇ ਪਿੱਛੇ ਹੋਈ, ਹੁਣ ਮੂੰਗੀ ਦੇ ਉੱਤੇ ਹੋ ਰਹੀ, ਆਲੂ ਨੇ, ਸਬਜ਼ੀਆਂ ਦੀਆਂ ਫਸਲਾਂ, ਦਾਲਾਂ ਦੀਆਂ, ਤੇਲਾਂ ਦੀਆਂ, ਸਾਰੀਆਂ ਫਸਲਾਂ ਤੇ ਐਮਐਸਪੀ ਹੈ, ਪਰ ਉਹਦੀ ਖਰੀਦ ਨਾ ਹੋਣ ਕਰਕੇ ਲੁੱਟ ਹੁੰਦੀ ਕਿਸਾਨਾਂ ਦੀ। ਤਾਂ ਉਹਦੇ ਸੰਯੁਕਤ ਕਿਸਾਨ ਮੋਰਚੇ ਦਾ, ਸਾਡੀ ਜਥੇਬੰਦੀ ਦਾ, ਅੱਜ ਦੀ ਪੰਚਾਇਤ ਦਾ ਵੀ ਇਹ ਫੈਸਲਾ ਹੈ ਕਿ ਕੇਂਦਰ ਸਰਕਾਰ ਉਸ ਤੇ ਗਰੰਟੀ ਕਾਨੂੰਨ ਬਣਾਵੇ ਕਿ ਇਸ ਤੋਂ ਘੱਟ ਜਿਹੜੀ ਕੋਈ ਵੀ ਫਸਲ ਖਰੀਦੇਗਾ ਉਹ ਕਾਨੂੰਨੀ ਜੁਰਮ ਹੋਵੇਗਾ, ਕਾਨੂੰਨੀ ਗੁਨਾਹ ਹੋਵੇਗਾ। ਇਹ ਅੱਜ ਮੁੱਖ ਮੰਗਾਂ ਸੀ ਸਾਡੀ ਪੰਚਾਇਤ ਦੀਆਂ। ਔਰ ਨਾਲ ਹੀ ਜਿਹੜਾ ਬੁਢਾਪਾ ਪੈਨਸ਼ਨ ਦਿੱਤੀ ਜਾਵੇ, ਕਿਸਾਨਾਂ ਦਾ ਕਰਜ਼ਾ ਜਿਹੜਾ ਉਹ ਵੱਡੀ ਮੰਗ ਹੈ ਕਿ ਬਾਰਾਂ ਲੱਖ ਕਰੋੜ ਅਡਾਨੀ ਦਾ ਤਾਂ ਮਾਫ ਕੀਤਾ ਜਾ ਸਕਦਾ, ਪਰ ਕਿਸਾਨ ਜਿਹੜੇ ਨੇ, ਜਿਹੜੇ ਦੇਸ਼ ਦਾ ਅੰਨ ਪੈਦਾ ਕਰਕੇ ਦਿੰਦੇ ਨੇ, ਉਹਨਾਂ ਦਾ ਮਾਫ ਨਹੀਂ ਕੀਤਾ ਜਾਂਦਾ, ਜਿਹੜੇ ਦੇਸ਼ ਨੂੰ ਆਤਮ ਨਿਰਭਰ ਕੀਤਾ ਜਿੰਨਾ ਕਿਸਾਨਾਂ ਨੇ। ਤਾਂ ਕਿਸਾਨਾਂ ਦਾ ਤਾਂ ਸਾਰੇ ਦੇਸ਼ ਦੇ ਕਿਸਾਨਾਂ ਦਾ ਬਾਰਾਂ ਲੱਖ ਕਰੋੜ ਏ। ਤਾਂ ਚੋਣਾਂ ਜਿਹੜੀਆਂ ਹੁੰਦੀਆਂ ਨੇ, ਵੋਟਾਂ ਕਿਸਾਨਾਂ ਨੇ ਪਾਈਆਂ ਨੇ, ਪਰ ਇੱਕ ਬੰਦੇ ਦਾ ਇੰਨਾ ਮਾਫ ਤੇ ਦੂਜੇ ਜਿਹੜੇ ਐਡੇ ਵੱਡੇ ਕਿਸਾਨੀ ਜਿਹੜੀ ਉਹਨਾਂ ਨੂੰ ਇੱਕ ਰੁਪਈਆ ਵੀ ਮਾਫ ਨਹੀਂ ਕੀਤਾ। ਇਹ ਮੰਗ ਹੈ ਸਾਡੀ ਵੱਡੀ ਕਿ ਕਿਸਾਨਾਂ ਨੂੰ ਕਰਜ਼ਾ ਮੁਕਤ ਕੀਤਾ ਜਾਵੇ।
ਅਖੀਰ ਦੇ ਵਿੱਚ ਪ੍ਰਧਾਨ ਜੀ ਕੀ ਮੈਸੇਜ ਕੀ ਦੇਣਾ ਚਾਹੋਗੇ ਅੱਜ ਤੋਂ ਬਾਅਦ ਜਿਹੜੀ ਮੀਟਿੰਗ ਹੋਈ ਹੈ ਜਾਂ ਕਾਨਫਰੰਸ ਵਗੈਰਾ ਕਹਿ ਸਕਦੇ ਨੇ, ਰੈਲੀ ਕਹਿ ਸਕਦੇ?
ਅੱਜ ਦੀ ਮੈਸੇਜ ਜਿਹੜਾ ਇਹ ਆ ਕਿ ਇਹਨਾਂ ਮੰਗਾਂ ਦੇ ਉੱਤੇ ਸਰਕਾਰ ਹੱਲ ਕਰੇ। ਜੇ ਸਰਕਾਰ ਨਹੀਂ ਹੱਲ ਕਰਦੀ ਤੇ ਜਿਹੜਾ ਅਸੀਂ ਕਿਸਾਨ ਅੰਦੋਲਨ ਲਈ ਤਿਆਰ ਆ, ਵੱਡੇ ਅੰਦੋਲਨ ਦਾ ਸਰਕਾਰ ਨੂੰ, ਕੇਂਦਰ ਸਰਕਾਰ ਨੂੰ ਤੇ ਪੰਜਾਬ ਸਰਕਾਰ ਨੂੰ ਵੀ ਸਾਹਮਣਾ ਕਰਨਾ ਪਵੇ।
ਧੰਨਵਾਦ ਪ੍ਰਧਾਨ ਜੀ।
ਭੈਣ ਜੀ, ਨਾਂ ਕੀ ਹੈ ਆਪਣਾ?
ਪ੍ਰਵੀਨ ਕੌਰ ਬਾਜੇਕੇ।
ਠੀਕ ਹੈ, ਅੱਜ ਜਿਹੜੀ ਇੱਥੇ ਪੰਚਾਇਤ ਹੋਈ ਉਸ ਦੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਜੀ, ਅੱਜ ਅਸੀਂ ਗੁਰੂ ਹਰਸਹਾਏ ਦੇ ਦਾਣਾ ਮੰਡੀ ਦੇ ਵਿੱਚ ਫਿਰੋਜ਼ਪੁਰ ਫਾਜ਼ਿਲਕਾ ਦੋ ਜ਼ਿਲ੍ਹਿਆਂ ਦੀ ਕਿਸਾਨ ਪੰਚਾਇਤ ਕੀਤੀ ਗਈ ਆ। ਹਾਂ, ਇਹਦਾ ਵੈਸੇ ਤਾਂ ਇਹਦੀਆਂ ਲਗਭਗ ਬਾਰਾਂ ਮੰਗਾਂ ਹੈ ਜਿਹੜੀਆਂ ਕਿਸਾਨੀ ਸਮੱਸਿਆਵਾਂ ਦੇ, ਮਤਲਬ ਕਿਸਾਨ ਜੂਝਦਾ ਇਸ ਸਮੱਸਿਆਵਾਂ 'ਚ, ਉਹਦੇ ਲਈ ਬਾਰਾਂ ਮੰਗਾਂ ਰੱਖੀਆਂ ਗਈਆਂ, ਪਰ ਜਿਹਦੇ 'ਚ ਮੇਨ ਅੱਜ ਦੇ ਹਾਲਾਤਾਂ ਦੇ ਮੁਤਾਬਕ ਅੱਜ ਕੀ ਲੋੜ ਹੈ ਕਿ ਜਿਵੇਂ ਕਿ ਝੋਨਾ ਪੱਕ ਗਿਆ, ਝੋਨੇ ਦਾ ਹੁਣ ਥੋੜ੍ਹੇ ਦਿਨਾਂ ਤੱਕ ਝੋਨਾ ਮੰਡੀਆਂ 'ਚ ਆ ਜਾਣਾ, ਅਤੇ ਸਰਕਾਰ ਕਹਿ ਰਹੀ ਹੈ ਕਿ ਸ਼ੈਲਰਾਂ 'ਚ ਪਹਿਲਾਂ ਹੀ ਬਹੁਤ ਸਾਰਾ ਦਾਣਾ ਅਨਾਜ ਪਿਆ ਹੋਇਆ ਅਤੇ ਸ਼ੈਲਰਾਂ 'ਚ ਹੋਰ ਅਨਾਜ ਰੱਖਣ ਦੀ ਜਗ੍ਹਾ ਹੈ ਨਹੀਂ। ਤਾਂ ਇਹਦੇ 'ਚ ਜੇਕਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਧਿਆਨ 'ਚ ਰੱਖ ਕੇ ਵੇਖੀਏ ਤਾਂ ਜਦੋਂ ਤੱਕ ਅਨਾਜ ਦਾਣਾ ਮੰਡੀਆਂ 'ਚ, ਜਦੋਂ ਤੱਕ ਸ਼ੈਲਰਾਂ 'ਚੋਂ ਅਨਾਜ ਨਹੀਂ ਚੱਕਿਆ ਜਾਵੇਗਾ, ਉਦੋਂ ਤੱਕ ਦਾਣਾ ਮੰਡੀਆਂ 'ਚੋਂ ਵੀ ਅਨਾਜ ਨਹੀਂ ਚੱਕਿਆ ਜਾਵੇਗਾ, ਅਤੇ ਜਦੋਂ ਤੱਕ ਅਨਾਜ ਦਾਣਾ ਮੰਡੀਆਂ 'ਚੋਂ ਨਹੀਂ ਚੱਕਿਆ ਜਾਵੇਗਾ, ਆੜ੍ਹਤੀਆ ਪਲੱਸ ਕਿਸਾਨ ਪਲੱਸ ਮਜ਼ਦੂਰ ਸਾਰਿਆਂ ਨੂੰ ਇਹਦੀ ਮਾਰ ਪੈਣੀ ਆ। ਜਿਵੇਂ ਕਿ ਇੱਕ ਮਜ਼ਦੂਰ ਹੈ, ਜਦੋਂ ਢੇਰੀ ਚੱਕੀ ਜਾਂਦੀ ਹੈ ਤਾਂ ਉਹ ਮਜ਼ਦੂਰ ਉਹ ਉਹ ਤੋਂ ਵਿਹਲਾ ਹੋ ਕੇ ਅਗਲੀ ਢੇਰੀ 'ਤੇ ਕੰਮ ਲੱਗ ਜਾਂਦਾ। ਪਰ ਜੇਕਰ ਸਾਰੀਆਂ ਢੇਰੀਆਂ ਦਾਣਾ ਮੰਡੀਆਂ 'ਚ ਉਵੇਂ ਦੀ ਉਵੇਂ ਪਈਆਂ ਰਹਿਣਗੀਆਂ ਤਾਂ ਫਿਰ ਇੱਕ ਮਜ਼ਦੂਰ ਨੂੰ ਮਿਹਨਤਾਨਾ ਤਾਂ ਇੱਕ ਵਾਰ ਦਾ ਮਿਲਣਾ ਨਾ, ਅਤੇ ਪਰ ਉਹਨੂੰ ਇੱਕ ਵਾਰ ਦੇ ਮਿਹਨਤਾਨੇ 'ਚ ਵਾਰ-ਵਾਰ ਛਾਨਣਾ ਲਾਉਣਾ ਪਏਗਾ, ਵਾਰ-ਵਾਰ ਮਤਲਬ ਪੱਖਾ ਲਾਉਣਾ ਪਏਗਾ, ਤਾਂ ਉਹ ਮਜ਼ਦੂਰ ਦੀ ਮਿਹਨਤ ਵਧੇਗੀ, ਪਰ ਮਿਹਨਤਾਨਾ ਮਜ਼ਦੂਰ ਦਾ ਉਹੀ ਰਹੇਗਾ।
ਹੂੰ।
ਬੇਸ਼ੱਕ ਇਹ ਮਾਰ ਕਿਸਾਨੀ ਦੀ ਏ, ਆੜ੍ਹਤੀਆ ਵਰਗ ਦੀ ਏ, ਸ਼ੈਲਰਾਂ ਨੂੰ ਵੀ ਇਹ ਮਾਰ ਪੈਣੀ ਏ, ਪਰ ਵੱਧ ਮਾਰ ਪੈਣੀ ਕਿਸਾਨ 'ਤੇ, ਉਸ ਤੋਂ ਵੀ ਵੱਧ ਪੈਣੀ ਮਜ਼ਦੂਰ ਨੂੰ। ਤਾਂ ਅਗਲੀ ਮੰਗ ਇਹ ਹੈਗੀ ਹੈ ਕਿ ਜਿਹੜੀ ਇਸ ਤੋਂ ਬਾਅਦ ਝੋਨੇ ਦੀ ਕਟਾਈ ਤੋਂ ਬਾਅਦ ਪਰਾਲੀ ਦਾ ਮੁੱਦਾ ਆ ਜਾਣਾ ਕਿ ਪਰਾਲੀਆਂ ਨਾ ਸਾੜੋ। ਅਕਸਰ ਹੀ ਪਿਛਲੇ ਸਮੇਂ 'ਚ ਵੀ ਪਰਾਲੀਆਂ ਨੂੰ ਸਾੜਨ ਤੋਂ ਪਰਚੇ ਹੁੰਦੇ ਆ, ਪਰ ਪਰਚੇ ਇਹ ਕਰਦੇ ਆ, ਜੇ ਜੇਕਰ ਕਿਸਾਨ ਪਰਾਲੀ ਸਾੜਦਾ ਤਾਂ ਕਿਸਾਨ ਦਾ ਪਰਾਲੀ ਸਾੜਨਾ ਮਜਬੂਰੀ ਹੈ। ਜੇਕਰ ਸਰਕਾਰਾਂ ਪਰਾਲੀ ਨੂੰ ਜ਼ਮੀਨ 'ਚ ਦੱਬਣ ਦਾ ਕੋਈ ਹੱਲ ਦੇਣ ਸੌਖੇ ਤਰੀਕੇ ਨਾਲ, ਜੇਕਰ ਕੋਈ ਵੱਡੇ ਵੱਡੀ ਕਿਸਾਨੀ ਨਾਲ ਸੰਬੰਧ ਰੱਖਦਾ, ਜਿਹਦੇ ਕੋਲ ਕੋਈ ਵੀਹ ਕਿੱਲੇ ਚਾਲੀ ਕਿੱਲੇ ਜ਼ਮੀਨ ਹੈ, ਅਤੇ ਉਹ ਤਾਂ ਆਪਦੇ ਇੱਕ ਕਿੱਲੇ 'ਚ ਮੰਨੋ ਸਾਰੀ ਪਰਾਲੀ ਨੂੰ ਸਾਂਭ ਵੀ ਲਏਗਾ ਤਾਂ ਉਹਨੂੰ ਕੋਈ ਫਰਕ ਨਹੀਂ ਪੈਣਾ। ਪਰ ਮੰਨੋ ਜਿਹੜੇ ਕਿਸਾਨ ਕੋਲ ਜ਼ਮੀਨ ਹੀ ਸਾਰੀ ਦੋ ਕਿੱਲੇ ਜਾਂ ਢਾਈ ਕਿੱਲੇ, ਤਾਂ ਉਹ ਆਪਦੀ ਪਰਾਲੀ ਨੂੰ ਕਿੱਥੇ ਸਾਂਭੇ? ਤਾਂ ਪਰਾਲੀ ਦਾ ਸਰਕਾਰਾਂ ਨੂੰ ਹੱਲ ਦੇਣਾ ਚਾਹੀਦਾ। ਉਸ ਤੋਂ ਬਾਅਦ ਸਭ ਤੋਂ ਵੱਡੀ ਕਿੱਲਤ ਆਉਣੀ ਹੈ ਡੀ ਏ ਪੀ ਦੀ, ਜਿਹੜੇ ਕੱਲ੍ਹ ਤੋਂ ਲੈ ਕੇ ਹੀ ਇਹਨਾਂ ਨੇ ਪਰਸੋਂ ਤੋਂ ਨਿਊਜ਼ ਲਾਉਣੀਆਂ ਸ਼ੁਰੂ ਕਰਤੀਆਂ ਕਿ ਡੀ ਏ ਪੀ ਦੀ ਕਿੱਲਤ ਆ ਰਹੀ ਹੈ। ਸੋ ਇਹਨਾਂ ਬਹੁਤ ਸਾਰੀਆਂ ਸਮੱਸਿਆਵਾਂ ਨੇ ਹੋਰ, ਕਿਸਾਨੀ ਬੁਢਾਪਾ, ਕਿਸਾਨੀ ਪੈਨਸ਼ਨ ਹੈ ਜਾਂ ਚਿੱਪ ਵਾਲੇ ਮੀਟਰਾਂ ਨੂੰ ਲੈ ਕੇ ਹੈਗਾ ਜਿਹੜਾ, ਜਦੋਂ ਕਿਸਾਨੀ ਇਹ ਤਿੰਨ ਕਾਲੇ ਕਾਨੂੰਨ ਆਏ ਸੀ ਤਾਂ ਤਿੰਨ ਕਾਲੇ ਕਾਨੂੰਨਾਂ 'ਚ ਇਹ ਇਹਨਾਂ ਨੇ ਗੱਲ ਰੱਖੀ ਸੀ ਕਿ ਬਿਜਲੀ ਸੋਧ ਬਿੱਲ ਲਾਗੂ ਕੀਤਾ ਜਾਏਗਾ। ਉਹ ਬੇਸ਼ੱਕ ਅਸੀਂ ਉਹ ਕਾਨੂੰਨ ਖਤਮ ਕਰਕੇ ਆ ਗਏ ਦਿੱਲੀ ਤੋਂ, ਪਰ ਕਿਤੇ ਨਾ ਕਿਤੇ ਬੜੇ ਸ਼ਾਤਰਾਨਾ ਢੰਗ ਨਾਲ ਇਹ ਸਰਕਾਰ ਬਿਜਲੀ ਬਿੱਲ ਵੀ ਲਾਗੂ ਕਰ ਰਹੀ ਹੈ, ਜਿਵੇਂ ਕਿ ਚਿੱਪ ਵਾਲੇ ਮੀਟਰ ਲਾ ਕੇ ਕਰ ਰਹੀ ਹੈ। ਉਹ ਚਿੱਪ ਵਾਲਾ ਮੀਟਰ ਜਿਹੜਾ ਇੱਕ ਹਫ਼ਤਾ ਪਹਿਲਾਂ ਮਤਲਬ ਅਖਬਾਰ 'ਤੇ ਖਬਰ ਆਈ ਸੀ ਕਿ ਉਹ ਚਿੱਪ ਵਾਲਾ ਮੀਟਰ ਬੇਸ਼ੱਕ ਉਹਦੇ ਨਾਲ ਕੋਈ ਤਾਰ ਨਾ ਵੀ ਹੋਏਗੀ ਤਾਂ ਇੱਕ ਰਾਤ ਦੇ ਤੀਹ ਯੂਨਿਟ ਕੱਢਦਾ ਉਹ ਚਿੱਪ ਵਾਲਾ ਮੀਟਰ। ਅਤੇ ਤੁਸੀਂ ਹਿਸਾਬ ਲਾ ਲਓ ਵੀ ਜੇ ਉਹ ਚਿੱਪ ਵਾਲਾ ਮੀਟਰ ਇੱਕ ਰਾਤ ਦੇ ਤੀਹ ਯੂਨਿਟ ਕੱਢੇ ਤਾਂ ਮਹੀਨੇ ਦੀ ਕਿੰਨੀ ਔਸਤ ਪੈ ਗਈ। ਸੋ ਸਾਡਾ ਕਿਸਾਨ ਜਥੇਬੰਦੀਆਂ ਦਾ ਇਹੀ ਫਰਜ਼ ਹੈ ਕਿ ਲੋਕਾਂ ਨੂੰ ਕਿਸਾਨਾਂ ਤੇ ਕਿਸਾਨੀ ਤੇ ਆਉਂਦੀਆਂ ਸਮੱਸਿਆਵਾਂ ਲਈ ਜਾਗਰੂਕ ਕਰਨਾ ਜਾਂ ਹੋਰ ਸਰਕਾਰਾਂ ਵੱਲੋਂ ਜਿਹੜੇ ਘਾਤਕ ਕਾਨੂੰਨ ਬਣਾਏ ਜਾਂਦੇ ਨੇ ਉਹਨਾਂ ਲਈ ਜਾਗਰੂਕ ਕਰਨਾ।
ਤੁਸੀਂ ਇੱਕ ਮਹਿਲਾ ਆਗੂ, ਮਹਿਲਾ ਭੈਣਾਂ ਨੂੰ ਜਾਂ ਬੀਬੀਆਂ ਨੂੰ ਕੀ ਮੈਸੇਜ ਕੀ ਦੇਣਾ ਚਾਹੋਗੇ?
ਹਾਂ ਬਿਲਕੁਲ ਜੀ, ਮਹਿਲਾ ਆਗੂ, ਇੱਕ ਮੈਂ ਕਿਸਾਨ ਆਗੂ ਹਾਂ, ਬੇਸ਼ੱਕ ਮੈਂ ਇੱਕ ਔਰਤ ਆਗੂ ਹਾਂ, ਪਰ ਇੱਕ ਨਾਲ ਕਿਸਾਨੀ ਨਾਲ ਵੀ ਸੰਬੰਧ ਰੱਖਦੀ ਹਾਂ। ਮੇਰੀ ਹਮੇਸ਼ਾ ਹੀ ਇਹ ਅਪੀਲ ਹੁੰਦੀ ਹੈ ਕਿ ਜਿੱਥੇ ਮਰਦ ਵੀਰ ਕਿਸਾਨੀ ਨਾਲ ਜੂਝਦੇ ਨੇ, ਉੱਥੇ ਔਰਤ ਭੈਣਾਂ ਵੀ ਦਾ ਵੀ ਕਿਸਾਨੀ 'ਚ ਬਹੁਤ ਵੱਡਾ ਯੋਗਦਾਨ ਹੁੰਦਾ। ਮੰਨੋ ਇੱਕ ਔਰਤ ਦੇ ਹਸਬੈਂਡ ਦੀ ਡੈਥ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਇੱਕ ਔਰਤ ਹੀ ਆਪਣਾ ਖੇਤ ਸੰਭਾਲਦੀ ਹੈ, ਤੇ ਜੇਕਰ ਇੱਕ ਕਿਸਾਨ ਖੁਦਕੁਸ਼ੀ ਕਰ ਜਾਂਦਾ ਕਰਜ਼ੇ ਦੀ ਮਾਰ ਹੇਠ ਆ ਕੇ, ਤਾਂ ਉਹਦਾ ਅਸਰ ਇਕੱਲਾ ਕਿਸਾਨ ਮਰਦ ਕਿਸਾਨ ਤੇ ਨਹੀਂ ਪੈਂਦਾ, ਉਹ ਇੱਕ ਔਰਤ ਕਿਸਾਨ ਤੇ ਵੀ ਪੈਂਦਾ, ਕਿਉਂਕਿ ਮਰਦ ਦੀ ਮੌਤ ਤੋਂ ਬਾਅਦ ਇੱਕ ਔਰਤ ਨੂੰ ਪੂਰਾ ਘਰ ਸਾਂਭਣਾ ਹੁੰਦਾ ਹੈ, ਆਪਣਾ ਪਰਿਵਾਰ ਸਾਂਭਣਾ ਹੁੰਦਾ, ਆਪਣਾ ਖੇਤ ਸਾਂਭਣਾ ਹੁੰਦਾ।
ਹੂੰ
ਤੇ ਜਿਵੇਂ ਜਿਵੇਂ ਕਿਸਾਨੀ ਦੀ ਮਾਰ ਇੱਕ ਮਰਦ ਤੇ ਪੈਂਦੀ, ਉਵੇਂ ਇੱਕ ਔਰਤ ਤੇ ਵੀ ਪੈਂਦੀ ਹੈ। ਤਾਂ ਮੈਨੂੰ ਇਹੀ ਲੱਗਦਾ, ਮੈਂ ਇਹੀ ਸੁਨੇਹਾ ਦੇਣਾ ਚਾਹਾਂਗੀ ਕਿ ਜਿਵੇਂ ਸਾਡੇ ਵੀਰ ਕਿਸਾਨੀ ਮੰਗਾਂ ਨੂੰ ਲੈ ਕੇ ਸੰਘਰਸ਼ਾਂ 'ਚ ਕੁੱਦਦੇ ਨੇ, ਤਾਂ ਸਾਨੂੰ ਔਰਤ ਭੈਣਾਂ ਨੂੰ ਵੀ ਸੰਘਰਸ਼ਾਂ ਦੇ ਮੈਦਾਨਾਂ 'ਚ ਆਉਣਾ ਚਾਹੀਦਾ, ਕਿਉਂਕਿ ਸਾਡਾ ਇਤਿਹਾਸ ਰਿਹਾ ਹੈ ਕਿ ਮਾਈ ਭਾਗੋ, ਗਦਰੀ ਗੁਲਾਬ ਕੌਰ, ਝਾਂਸੀ ਦੀ ਰਾਣੀ, ਔਰਤਾਂ ਆਪਣੇ ਸੰਘਰਸ਼ਾਂ 'ਚ ਸੰਘਰਸ਼ ਲੜਦੀਆਂ ਰਹੀਆਂ ਨੇ, ਤੇ ਅੱਜ ਵੀ ਔਰਤਾਂ ਪਿੱਛੇ ਕਿਉਂ ਨੇ? ਜੇਕਰ ਔਰਤ ਚੰਨ ਤੇ ਪਹੁੰਚ ਗਈ ਤਾਂ ਫਿਰ ਕਿਸਾਨੀ ਸੰਘਰਸ਼ਾਂ 'ਚ ਔਰਤਾਂ ਪਿੱਛੇ ਕਿਉਂ ਨੇ?
ਧੰਨਵਾਦ ਭੈਣ ਜੀ।
ਆਓ ਜੀ, ਇੱਧਰ ਆਜੋ।
ਵਾਹਿਗੁਰੂ ਜੀ ਕੀ ਫਤਿਹ। ਆਗੂਆਂ ਨੇ ਵਾਰ-ਵਾਰ ਬੇਨਤੀ ਕੀਤੀ ਕਿ ਆ ਕੇ ਬੈਠ ਜਾਓ। ਆ ਐਸੇ ਹੀ ਮੰਡੀ 'ਚ ਫਸਲ ਨਾ ਤੁਲੀ, ਤੁਸੀਂ ਮਹੀਨਾ ਰੁਲਣਾ। ਤੁਸੀਂ ਇੱਥੇ ਚਾਰ ਚਾਰ ਘੰਟੇ ਭੁੱਖੇ ਤਿਹਾਇਆਂ ਨੇ ਬੈਠਣਾ, ਤੇ ਇੱਥੇ ਦੋ ਘੰਟੇ ਨਹੀਂ ਬੈਠ ਸਕਦੇ ਆਪਾਂ। ਇੰਨਾ ਜ਼ੋਰ ਲਾ ਕੇ ਹਜ਼ਾਰਾਂ ਦਾ ਇਕੱਠ ਕੀਤਾ, ਤੇ ਕੀ ਗੱਲ ਪਿੰਡਾਂ ਦੀਆਂ ਸੱਥਾਂ ਜਾ ਕੇ ਦੱਸਣੀ ਆਪਾਂ? ਕਿਵੇਂ ਦੱਸਾਂਗੇ ਜੇ ਉੱਧਰਲੀ ਖੂੰਜੇ ਜਾ ਕੇ ਗੱਲ ਕਰਦੇ ਨੇ ਜਾਂ ਉੱਧਰਲੀ ਖੂੰਜੇ ਜਾ ਕੇ ਗੱਲ ਕਰਦੇ ਨੇ? ਠੀਕ ਆ, ਸਮੱਸਿਆ ਹੋ ਸਕਦੀ ਹੈ ਕਿਸੇ ਨੂੰ, ਗਰਮੀ ਹੋ ਸਕਦੀ ਹੈ, ਪਰ ਕੀ ਇੱਕ ਘੰਟਾ ਵੀ ਪਾਣੀ ਪੀਤੇ ਬਿਨਾਂ ਨਹੀਂ ਬਹਿ ਸਕਦੇ ਆਪਾਂ? ਸੋ ਸਤਿਕਾਰਯੋਗ ਸਾਥੀਓ, ਮਾਫੀ ਚਾਹੁੰਦਾ ਜੇ ਕਿਸੇ ਸਖਤ ਸ਼ਬਦ ਬੋਲਿਆ ਹੋਵੇ, ਪਰ ਦੋਸਤੋ, ਆਪਾਂ ਜਿਹੜੀਆਂ ਮੰਗਾਂ ਨੂੰ, ਜਿਹੜੀ ਲੜਾਈ ਨੂੰ ਲੈ ਕੇ ਇਕੱਠੇ ਹੋਏ ਨਾ, ਇਹ ਅੱਜ ਤਾਂ ਹਜੇ ਪਹਿਲਾ ਸ਼ੁਰੂਆਤ ਹੈ।
ਇਹ ਸਨ ਅੱਜ ਦੀਆਂ ਤਸਵੀਰਾਂ ਮੰਡੀ ਗੁਰੂਹਰਸਹਾਏ ਦੀਆਂ, ਦਾਣਾ ਮੰਡੀ ਦੀਆਂ, ਜਿੱਥੇ ਕਿ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਨੇ ਇੱਕ ਵੱਡਾ ਇਕੱਠ ਕਰਕੇ ਜਿਹੜਾ ਆਉਣ ਵਾਲੇ ਸਮੇਂ ਦੀਆਂ ਸਰਕਾਰਾਂ ਦੇ ਖਿਲਾਫ ਔਰ ਕਿਸਾਨਾਂ ਮਜ਼ਦੂਰਾਂ ਨੂੰ ਇੱਕ ਚੇਤੰਨ ਕਰਨ ਲਈ ਇੱਕ ਵੱਡਾ ਇਕੱਠ ਕੀਤਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ। ਜਿਹੜਾ ਸਾਡਾ ਚੈਨਲ ਹੈਗਾ Sadi Dharti Sade Lok, ਉਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।